ਅਸੀਂ ਇੰਦਰ ਬਾੜ ਕੇ ਕਹਾਂ ਜੋਤ ਅਸੀਂ ਜਿੰਮੀ ਨੂੰ ਬੁਲਾਉਣ ਨਹੀਂ ਜਾਣਾ ਜੀ ਜੀ ਆਏ ਬਾਜੀ ਐ ਮਸ਼ੀਨ ਨੂੰ ਬੁਲਾ ਕੇ ਜਿੱਦਾਂ ਮਾਦੀ ਪਲਾਸਟਿਕ ਕਰ ਦੇਖੋ ਜੀ ਹੁਣ ਐਮਸੀ ਲੱਭਣ ਥੋੜਾ ਜਾਣਾ ਮੌਕੇ ਤੇ ਹਾਲਾਤ ਕੀ ਆ ਮੈਂ ਐਮਸੀ ਲੱਭਣ ਜਾਵਾਂਗੇ ਅਸੀਂ ਚੜਦੀ ਕਲਾ ਪੰਜਾਬ న్యూਸ ਤੇ ਆਪ ਸਭ ਦਾ ਸਵਾਗਤ ਹੈ दीनानगर ਵਿਖੇ देर शाम ਤੱਕ ਚਲੇ ਹਾਈ ਵੋਲਟੇਜ ਡਰਾਮੇ ਦਾ ਆਖਿਰਕਾਰ ਅੰਤ ਹੋ ਹੀ ਗਿਆ ਜਦੋਂ ਡੀਐਸਪੀ ਕਪਿਲ ਕੋਸ਼ਲ ਖੁਦ ਮੌਕੇ ਤੇ ਪਹੁੰਚੇ ਅਤੇ ਹੰਗਾਮਾ ਕਰਨ ਵਾਲੇ ਨੌਜਵਾਨ ਯੋਧਾ ਅਤੇ ਉਸ ਦੀ ਪਤਨੀ ਨੂੰ ਹਿਰਾਸਤ ਵਿੱਚ ਲੈ ਲਿਆ ਦੱਸ ਦਈਏ ਕਿ ਦੋਹਾਂ ਵੱਲੋਂ ਪੁਲਿਸ ਦੀ ਤਲਾਸ਼ੀ ਮੁਹਿੰਮ ਦੌਰਾਨ ਆਪਣੇ ਕਾਰ ਸਕੂਟਰੀ ਅਤੇ ਈ ਰਿਕਸ਼ਾ ਨੂੰ ਲਗਾ ਦਿੱਤੀ ਗਈ ਸੀ ਅਤੇ ਯੋਧਾ ਨਾਮਕ ਨੌਜਵਾਨ ਵੱਲੋਂ ਖੁਦ ਨੂੰ ਜ਼ਖਮੀ ਕਰਕੇ ਗੈਸ ਸਿਲੰਡਰ ਨੂੰ ਅੱਗ ਲਗਾ ਕੇ ਬੱਚਿਆਂ ਸਮੇਤ ਆਤਮ ਹੱਤਿਆ ਕਰਨ ਦੀ ਧਮਕੀ ਵੀ ਦਿੱਤੀ ਸੀ DSP कपिल कौशल ਅਨੁਸਾਰ ਇਸ ਤੋਂ ਪਹਿਲਾਂ ਇਹਨਾਂ ਵੱਲੋਂ ਨਸ਼ਾ ਵਿਰੋਧੀ ਮੁਹਿੰਮ ਤਿੱਤ ਕਾਰਵਾਈ ਕਰਨ ਆਈ ਪੁਲਿਸ ਪਾਰਟੀ ਤੇ ਹਮਲਾ ਵੀ ਕੀਤਾ ਗਿਆ ਸੀ ਅਤੇ ਆਪਣੇ ਘਰ ਦੀ ਛੱਤ ਤੇ ਚੜ ਕੇ ਪੱਥਰ ਵਰਸਾਏ ਗਏ ਸਨ ਜਿਸ ਵਿੱਚ ਚਾਰ ਪੁਲਿਸ ਅਧਿਕਾਰੀ ਜ਼ਖਮੀ ਹੋਏ ਸਨ ਅਤੇ ਇੱਕ ਪੁਲਿਸ ਅਧਿਕਾਰੀ ਦੀ ਕਾਰ ਨੂੰ ਵੀ ਨੁਕਸਾਨ ਪਹੁੰਚਿਆ ਸੀ DSP ਅਨੁਸਾਰ ਦੋਹੇ ਮੀਆਂ ਬੀਬੀ ਨਸ਼ਾ ਕਰਨ ਅਤੇ ਵੇਚਣ ਦੇ ਆਦੀ ਹਨ ਅਤੇ ਪਹਿਲਾ ਇਸ ਨੌਜਵਾਨ ਕੋਲੋਂ ਪਾਰੀ ਮਾਤਰਾ ਵਿੱਚ ਚਿੱਟਾ ਬਰਾਮਦਗੀ ਦੇ ਮਾਮਲੇ ਦਰਜ ਹੋ ਚੁੱਕੇ ਹਨ ਕੋਨ ਵੀ ਦੋਹਾਂ ਨੂੰ ਗ੍ਰਿਫਤਾਰ ਕਰਕੇ ਵਕਫ ਵਕਫਤਾ ਰਾਵਲ ਤੇ ਇਹ ਮਾਮਲਾ ਦਰਜ ਕਰ ਲਿਆ ਗਿਆ ਹੈ ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ ਲੋਕ ਐਸਐਚਪੀ ਸਾਹਿਬ ਅਦਿੱਤਿਆ ਜੀ ਆਈਪੀਐਸ ਗੁਰਦਾਸਪੁਰ ਦੇ ਜੀ ਦੇ ਦੇਸ਼ਾ ਨਿਰਦੇਸ਼ਾਂ ਅਨੁਸਾਰ ਕੈਸੋ ਆਪਰੇਸ਼ਨ ਜਿਹੜੇ ਆ ਯੋਧ ਨਸ਼ਿਆਂ ਦੇ ਵਿਰੁੱਧ ਤਹਿਤ ਚੱਲ ਰਹੇ ਆ ਇਹਦੇ ਵਿੱਚ ਜਦੋਂ ਸੀਆਈਏ ਔਰ ਸਪੈਸ਼ਲ ਬ੍ਰਾਂਚ ਦੀ ਟੀਮ ਅਵਾਂਖਾ ਪਿੰਡ ਜਿਹੜਾ ਹੌਟਸਪੌਟ ਹੈ ਕਾਫੀ ਨਸ਼ਿਆਂ ਦੇ ਵਿੱਚ ਮਸ਼ਹੂਰ ਆ ਉਹਦੇ ਸਬੰਧ ਦੇ ਵਿੱਚ ਗਏ ਸੀ ਜਦੋਂ ਵਾਕਾਪਿੰਡ ਚ ਪਹੁੰਚੇ ਤੇ ਮੁਖਬਰ ਖਾਸ ਨੇ ਇਹਨਾਂ ਨੂੰ ਦੱਸਿਆ ਕਿ ਜਿਹੜਾ ਜੋਧਾ ਵਾ ਜੋ ਯੋਧ ਲਾਲ ਜੀ ਇਹਦੇ ਵਿਰੁੱਧ ਪਹਿਲੇ ਵੀ ਚਾਰ ਪੰਜ ਜਿਹੜੇ ਮੁਕਦਮੇ ਆ ਨਸ਼ਿਆਂ ਦੇ ਦਰਜਾ ਤੇ ਇੱਕ ਕਾਫੀ ਵੱਡੀ ਮਾਤਰਾ ਦੇ ਵਿੱਚ ਜਿਹੜਾ ਵਾ ਉਹ ਨਸ਼ਾ ਵੇਚ ਰਿਹਾ ਵਾ ਪੁਲਿਸ ਪਾਲਟੀ ਜਦੋਂ ਸੀਆਈਏ ਇੰਚਾਰਜ ਸਬ ਇੰਸਪੈਕਟਰ ਅਜਵਿੰਦਰ ਦੀ ਅਗਵਾਈ ਹੇਠ ਇਨਾਂ ਦੇ ਘਰ ਦਾ ਜਾ ਕੇ ਇਹਨਾਂ ਨੇ ਸਵੇਰੇ ਸੋਤੇ ਬੂਆ ਖੜਕਾਇਆ ਵਾ ਤੇ ਇਹਨਾਂ ਨੇ ਦੇਖਿਆ ਵੀ ਇਹ ਪੁਲਿਸ ਆ ਗਈ ਆ ਔਰ ਇਹਨਾਂ ਨੇ ਛੱਤ ਉੱਤੇ ਚੜ ਕੇ ਉੱਤੇ ਪੇ ਜਿਹੜੇ ਪੱਥਰ ਸੀ ਜਾਂ ਤੋਂ ਮਾਰ ਦੀ ਨੀਅਤ ਨਾਲ ਪੁਲਿਸ ਦੇ ਉੱਤੇ ਇਹਨਾਂ ਨੇ ਵਟੇ ਮਾਰਨੇ ਸ਼ੁਰੂ ਕਰ ਦਿੱਤੇ ਜਿਹਦੇ ਵਿੱਚ ਪੁਲਿਸ ਪਾਰਟੀ ਦੇ ਚਾਰ ਜਿਹੜੇ ਏਐਸਆਈਸੀ ਜਾਂ ਜ਼ਖਮੀ ਹੋਏ ਆ ਜਿਨ੍ਹਾਂ ਦੇ ਵਿੱਚ ਏਐਸਆਈ ਰਪਿੰਦਰ ਸਿੰਘ ਸਪੈਸ਼ਲ ਬ੍ਰਾਂਚ ਏਐਸਆਈ ਸਤਨਾਮ ਸਿੰਘ ਸੀਆਈਏ ਬ੍ਰਾਂਚ ਏਐਸਆਈ ਦਵਿੰਦਰ ਸਪੈਸ਼ਲ ਬ੍ਰਾਂਚ ਏਐਸਆਈ ਗੁਰਚਨ ਸਿੰਘ ਇਹਨਾਂ ਦੇ ਸੱਟਾਂ ਲੱਗੀਆਂ ਔਰ ਜਦੋਂ ਇਹਨਾਂ ਨੇ ਉੱਤੋਂ ਵਟੇ ਮਾਰਨੇ ਸ਼ੁਰੂ ਕੀਤੇ ਆ ਇਹ ਇਹਨਾਂ ਨੇ ਇੱਧਰ ਉੱਧਰ ਭੱਜ ਕੇ ਆਪਣੀ ਜਿਹੜੀ ਆ ਉਹ ਜਾਨ ਬਚਾਈ ਆ ਤੇ ਮੁੜ ਕੇ ਜਿਹੜਾ ਜੋਧ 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 ਰਾਜ ਤੇ ਇਹਦੀ ਪਤਨੀ ਵੰਦਨਾ ਵਾ ਇਹਨਾਂ ਨਾਲ 3-4 ਹੋਰ ਅਣਪਛਾਤੇ ਵਿਅਕਤੀ ਸੀ ਜਿਹੜੇ ਜਿਹੜਾ ਨਸ਼ਾ ਹੀ ਆਆਂਖੇ ਦੇ ਵਿੱਚ ਸਪਲਾਈ ਵੀ ਕਰਦੇ ਸੀ ਔਰ ਵੇਚਦੇ ਵੀ ਸੀ ਇਹਨਾਂ ਨੇ ਜੋਧ ਨੇ ਤੇ ਇਹਦੀ ਪਤਨੀ ਨੇ ਪਹਿਲੇ ਪੁਲਿਸ ਪਾਰਟੀ ਦੀ ਆਪਣੇ ਇੱਕ ਸਕੂਟਰੀ ਨੂੰ ਇਹਨਾਂ ਨੇ ਅਗਲਾ ਹੀ ਫਿਰ ਇਹਨਾਂ ਨੇ ਆਪਣੇ ਈ ਰਿਕਸ਼ਾ ਨੂੰ ਅਗਲਾ ਆਂਦੀ ਕੋਸ਼ਿਸ਼ ਕੀਤੀ ਔਰ ਜਿਹੜੀ ਪੁਲਿਸ ਪਾਰਟੀ ਐਸਆਈ ਰਪਿੰਦਰ ਸਿੰਘ ਦੀ ਗੱਡੀ ਆਈ 10 ਉੱਥੇ ਖੜੀ ਸੀ ਉਹਨੂੰ ਅਗਲਾ ਦੀ ਕੋਸ਼ਿਸ਼ ਕੀਤੀ ਬੜੀ ਮੁਸ਼ਕਲ ਉੱਥੋਂ ਗੱਡੀ ਕੱਢ ਕੇ ਤੇ ਖੜੀ ਜਿਹਦਾ ਕਾਫੀ ਨੁਕਸਾਨ ਹੋਇਆ ਇਹਨਾਂ ਨੇ ਪੱਥਰबाजी ਦੇ ਵਿੱਚ ਉਹਦਾ ਸ਼ੀਸ਼ੇ ਟੁੱਟੇ ਔਰ ਕਾਫੀ ਜਿਹੜਾ ਗੱਡੀ ਗੱਡੀ ਦਾ ਨੁਕਸਾਨ ਹੋਇਆ ਤੇ ਬਾਅਦ ਦੇ ਵਿੱਚ ਇਹਨੇ ਜਦੋਂ ਪੁਲਿਸ ਪਾਰਟੀ ਇਹਨਾਂ ਨੂੰ ਫੜਨ ਵਾਸਤੇ ਦੁਬਾਰਾ ਉਥੇ ਇਕੱਠੀ ਹੋਈ ਆ ਤੇ ਇਹਨੇ ਜੋ ਯੋਧ ਲਾਲ ਦੇ ਜਿਹੜੇ ਅਣਪਛਾਤੇ ਵਿਅਕਤੀ ਉਹ ਤੇ ਉਥੋਂ ਭੱਜ ਗਏ ਇਹ ਸਿਲੰਡਰ ਲੈ ਕੇ ਆਪਣਾ ਉਹਦੇ ਉੱਤੇ ਰੈਗੂਲਰ ਲਾ ਕੇ ਤੇ ਇਹਨੇ ਲਾਈਟਰ ਹੱਥ ਦੇ ਵਿੱਚ ਫੜਿਆ ਸੀ ਔਰ ਆਪਣੇ ਆਪ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ ਔਰ ਧਮਕੀਆਂ ਦੇ ਰਿਹਾ ਸੀ ਬਾਰ-ਬਾਰ ਵੀ ਕਦੀ ਕਹੇ ਹਫਸਨੂ ਬੁਲਾ ਲਓ ਕਦੀ ਕਹੇ ਹਫਸਨੂ ਬੁਲਾ ਲਓ ਉਥੇ ਸ਼ਾਇਦ ਸਾਰੇ ਤੁਸੀਂ ਪੱਤਰਕਾਰ ਭਰਾ ਵੀ ਪਹੁੰਚੇ ਸੀ ਬੜੇ ਮੁਸ਼ਕਲ ਦੇ ਕਰਕੇ ਇਹਨਾਂ ਦੋਨਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਵਾ ਵੰਧਨਾ ਨੂੰ ਤੇ ਜਿਹੜਾ ਜੋਧ ਲਾਲ ਆ ਇਹਨੂੰ ਯੋਧੇ ਨੂੰ ਇਹਨਾਂ ਦੇ ਖਿਲਾਫ ਮਕਦਮਾ ਨੰਬਰ 35 ਸਰਕਾਰੀ ਡਿਊਟੀ 'ਚ ਵਿਘਨ ਪਾਣਾ ਔਰ ਗੱਡੀਆਂ ਨੂੰ ਘਰ ਨੂੰ ਅੱਗ ਲਾਣਾ ਔਰ ਆਪਣੇ ਆਪ ਨੂੰ ਇਹਨੇ ਕਾਫੀ ਬਲੇਡ ਨਾਲ ਉਹਦੇ ਜ਼ਖਮ ਆਪਣੇ ਸਰੀਰ ਤੇ ਕੀਤੇ ਇਹਨਾਂ ਦੀ ਦੋਨਾਂ ਦੀ ਗ੍ਰਿਫਤਾਰੀ ਕਰ ਲਈ ਹੈ ਔਰ ਇਹਨਾਂ ਦੀ ਰੈਸਟ ਮਕਦਮਾ ਨੰਬਰ 35 ਦੇ ਵਿੱਚ ਕਰਕੇ ਔਰ ਇਹਨੂੰ ਆਪਾਂ ਇਹਦਾ ਰਿਮਾਂਡ ਲੈ ਕੇ ਤੇ ਅਗਲੀ ਪੁਛਗਿਸ਼ ਕਰਾਂਗੇ ਇਹ ਚਟਾ ਕਿੱਥੋਂ ਲੈ ਕੇ ਆਂਦਾ ਈ ਔਰ ਕਿੱਥੇ ਵੇਚਦਾ ਇਹਦੇ ਖਿਲਾਫ ਪਹਿਲੇ ਵੀ 4 ਤੋਂ 5 ਮੁਕਦਮੇ ਜਿਹੜੇ ਐਨਡੀਪੀਸੀ ਅੱਡੇ ਦਰਜ ਨੇ ਜਿੰਨਾ ਚ 65 ਗ੍ਰਾਮ ਦੀ ਰਿਕਵਰੀ ਆ ਕੋਈ 10 ਗ੍ਰਾਮ ਦੀ ਰਿਕਵਰੀ ਆ ਕੋਈ 20 ਗ੍ਰਾਮ ਦੀ ਆ ਆਦੀ ਆ ਇਹ ਵੇਚਦਾ ਵੀ ਯਾਰ ਔਰ ਇਹਦੇ ਘਰ ਦੇ ਜਿਹੜਾ ਇਹਦੇ ਨਾਲ ਦੀ ਇਹਦੀ ਵੰਦਨਾ ਆ ਲੋਕਾਂ ਦੇ ਕਹਿਣ ਮੁਤਾਬਕ ਇਹ ਦੋਨੇ ਜਿਹੜਾ ਵਾ ਚਿੱਟੇ ਦੇ ਚਿੱਟੇ ਦਾ ਬਹੁਤ ਜ਼ਿਆਦਾ ਸੇਵਨ ਵੀ ਕਰਦੇ ਆ ਇਹਨਾਂ ਨੇ ਕੀ ਕੀਤਾ ਵੀ ਜਦੋਂ ਇਹਨਾਂ ਨੇ ਦੇਖਿਆ ਹੁਣ ਪੁਲਿਸ ਪਾਲਟੀ ਥੋੜੀ ਹੈਵੀ ਹੋ ਰਹੀ ਆ ਇਹਨੇ ਘਰ ਨੂੰ ਸਮਾਨ ਸੁੱਟ ਕੇ ਜੋ ਸਾਨੂੰ ਲੱਗਦਾ ਇਹਨੇ ਉਹਨੂੰ ਅੱਗ ਲਾਈ ਆ ਔਰ ਉਹਦੇ ਤਹਿਤ ਜਿਹੜੀ ਆ ਅੱਗ ਭੜਕੀ ਆ ਇਹਦੇ ਘਰ ਦੇ ਵਿੱਚ ਰਜਾਈਆਂ ਛੜੀਆਂ ਬੈੱਡ ਛੜੇ ਆ ਇਹਨਾਂ ਨੇ ਆਪਣੀ ਸਕੂਟਰੀ ਨੂੰ ਵੀ ਅੱਗ ਲਾਈ ਆ ਕਿਉਂਕਿ ਆਮ ਤੌਰ ਤੇ ਸਕੂਟਰੀ ਜਿਹੜੀ ਦੇ ਵਿੱਚ ਸਮਾਨ ਇਹਨਾਂ ਨੇ ਸਮਗਲਰਾਂ ਨੇ ਰੱਖਿਆ ਹੁੰਦਾ ਐਨੇ ਸਕੂਟਰੀ ਨੂੰ ਵੀ ਅੱਗ ਲਾਈ ਆ ਇੱਕ ਇਹਦਾ ਈ ਰਿਕਸ਼ਾ ਸੀ ਇਹਨੇ ਉਹਨੂੰ ਵੀ ਅਗਲਾ ਦੀ ਕੋਸ਼ਿਸ਼ ਕੀਤੀ ਆ ਪਰ ਸਕੂਟਰੀ ਪੂਰੀ ਤਰ੍ਹਾਂ ਛੜ ਗਈ ਈ ਰਿਕਸ਼ੇ ਦਾ ਬਚਾਅ ਹੋ ਗਿਆ ਔਰ ਸਾਡੇ ਪੁਲਿਸ ਮੁਲਾਜ਼ਮਾਂ ਦੀ ਜਿਹੜੀ ਗੱਡੀ ਸੀ ਉਹ ਉਹਦਾ ਵੀ ਕਾਫੀ ਬਚਾਅ ਹੋਇਆ